Thank you for watching. ਕੀ ਸ਼ਿਵ ਰਾਤਰੀ ਮਹਾਉਤਸਵ ਮਨਾਇਆ ਜਾ ਰਿਹਾ ਨਕੂਤਰ ਦੇ ਵਿੱਚ ਕੀ ਕਹਿਣਾ ਚਾਹੋ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਔਰ ਇੱਕ ਜਕਾਰਾ ਤੋਂ ਸ਼ੁਰੂ ਕਰਾਂਗੇ। ਕਿ ਜਿਹੜਾ ਮਹਾ ਸ਼ਿਵ ਰਾਤਰੀ ਉਤਸਵ ਹੈ ਜਿਹੜਾ ਹਰ ਸਨਾਤਨੀ ਲਈ ਬੜਾ ਇੱਕ એનਰਜੈਟਿਕ ਨਾਰਾ ਹੈ ਜਿਹਦਾ ਉਹ ਜਕਾਰਾ ਗਿਆ ਹੈਗਾ ਨਮਹ ਪਾਰਵਤੀ ਪਤੇ ਹ ਹਰ ਹਰ ਮਹਾਦੇਵ। ਸੋ ਜਿਹੜਾ ਜਕਾਰਾ ਜਿਹੜਾ ਇਹ ਬਹੁਤ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਔਰ ਸਾਡੇ ਸਨਾਤਨ ਨੂੰ ਬਹੁਤ ਅੱਗੇ ਊਰਜਾ ਦੇਣ ਵਾਲਾ ਔਰ ਪੂਰੇ ਸਮਾਜ ਨੂੰ ਇੱਕ ਨਵੀਂ ਔਰ ਵਧੀਆ ਸੇਧ ਦੇਣ ਵਾਲਾ ਹੈ। ਨਵੀਂ ਤਾਂ ਨਹੀਂ ਕਹਿ ਸਕਦੇ ਬਹੁਤ ਪੁਰਾਣੀ ਜਿਹੜੀ ਸਾਡੀ ਪ੍ਰਾਤਕ ਜਿਹੜੀ ਚੱਲਦੀ ਆ ਰਹੀ ਸਦੀਆਂ ਤੋਂ ਸਾਡੀ ਸਨਾਤਨ ਦੀ ਜਿਹੜੀ ਇਹ ਪ੍ਰਕਿਰਿਆ ਇਹ ਆប្រਥਾ ਚੱਲਦੀ ਆ ਰਹੀ ਹੈ। ਸ਼ਿਵਾਜੀ ਮਰਾਠਾ ਜੀ ਦੇ ਟਾਈਮ ਤੋਂ ਉਦੋਂ ਤੋਂ ਜਿਹੜਾ ਇਹ ਜਕਾਰਾ ਚੱਲਦਾ ਰਿਹਾ ਔਰ ਬੜਾ ਉਤਸ਼ਾਹ ਪੈਦਾ ਕਰਨ ਵਾਲਾ એનર્ਜੀ ਪੈਦਾ ਕਰਨ ਵਾਲਾ ਔਰ ਇਸੇ ਉਤਸ਼ਾਹ ਦੇ ਨਾਲ ਸਾਡੀਆਂ ਜਿਹੜੀਆਂ ਪੀੜੀਦਰ ਪੀੜੀ ਜਿਹੜੀ ਮਹਾ ਸ਼ਿਵਰਾਤਰੀ ਦਾ ਉਤਸਵ ਬੜੇ ਤੁਮ ਤਾਂ ਦੇ ਨਾਲ ਮਨਾ ਰਹੀ ਹੈ ਅੱਜ ਸਾਡੀ ਟੀਮ ਦੇ ਨਾਲ ਸਾਡੇ ਸੰਤ ਜੀ ਸੰਤ ਨਿਰਮਲਦਾਸ ਜੀ ਮੇਰੇ ਨਾਲ ਅਮਿਤ ਵੇਜ ਜੀ ਨਾਲ ਹਿਮੰਤ ਪ੍ਰਾਸ਼ਰ ਜੀ ਖਾਸ ਤੌਰ ਤੇ ਵੱਡੇ ਪ੍ਰਾਸ਼ਰ ਸਾਹਿਬ ਇਹ ਸਾਰੀ ਜਿਹੜੀ ਸਮੂਚੀ ਟੀਮ ਹੈ ਇਹ ਕਿਸੇ ਇੱਕ ਪਾਰਟੀ ਨਾਲ ਇਕੱਲੇ ਵਿਸ਼ੇਸ਼ ਨਾਲ ਨਹੀਂ ਮਾਤਵ ਰੱਖਦੀ ਇਹ ਪੂਰੇ ਸਮਾਜ ਦੇ ਨਾਲ ਸਨਾਤਨ ਦੇ ਨਾਲ ਮਾਤਵ ਰੱਖਦੀ ਜਿਹੜੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ। ਔਰ ਮਹਾ ਸ਼ੁਰਤਰੀ ਉਤਸਵ ਜਿਹੜਾ ਇੱਕ ਐਸਾ ਉਤਸਵ ਆ ਜਿਹਨੂੰ ਹਰ ਵਰਗ ਬੜੇ ਨੇਚਾ ਦੇ ਨਾਲ ਦਿਲੋਂ ਪੂਰੇ ਚਾਹ ਦੇ ਨਾਲ ਮਨਾਉਂਦਾ। ਪੂਰੇ ਤੁਸੀਂ ਦੇਖੋ ਪੂਰੇ ਸ਼ਹਿਰ ਨੂੰ ਇੱਕ ਦੁਲਹਨ ਵਾਂਗ ਸਜਾਇਆ ਗਿਆ। ਔਰ ਇਹਦੇ ਵਿੱਚ ਇੰਨਾ ਉਤਸ਼ਾਹ ਪੈਦਾ ਹੋ ਰਿਹਾ ਕਿ ਹਰ ਜਗ੍ਹਾ ਦੇ ਤੁਸੀਂ ਦੇਖਿਓ ਜਿਹੜਾ ਸ਼ੁਰਤਰੀ ਉਤਸਵ ਜਿਹੜਾ 26 ਤਰੀਕ ਨੂੰ ਪੈਰ-ਪੈਰ ਤੇ ਲੰਗਰ ਲੱਗਦੇ ਆ। ਇਹ ਹੁੰਦਾ ਕਿ ਹਰ ਚੌਂਕ 'ਚ ਲੰਗਰ ਲੱਗਦੇ ਆ ਪੈਰ-ਪੈਰ ਤੇ ਲੰਗਰ ਲੱਗਦੇ ਆ ਔਰ ਕੋਈ ਲੰਗਰ ਦੀ ਸੇਵਾ ਕੋਈ ਇਹ ਸੋਚ ਕੇ ਨਹੀਂ ਲਾਂਦਾ ਕਿ ਸਸ ਅਸੀਂ ਪੈ ਇਹ ਲੋਕਾਂ ਦੀ ਭਾਵਨਾ ਹੈ ਹਰ ਇੱਕ ਵਰਗ ਦੀ ਭਾਵਨਾ ਹੈ ਔਰ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਪੂਰੇ ਹਿੰਦੁਸਤਾਨ ਤੋਂ ਬਾਹਰ ਵੀ ਦੇਖਣ ਨੂੰ ਸਾਨੂੰ ਬੜਾ ਸੁਣਨ ਜਾ ਰਿਹਾ ਕਿ ਜਿਦਾ ਇਸ ਵੇਲੇ ਪ੍ਰਿਆਗ ਦਾਜ ਦੇ ਵਿੱਚ ਬੜੀ ਦੁਨੀਆ ਦੇ ਵਿੱਚ ਇੱਕ ਛਾਪ ਛੱਡ ਦਿੱਤੀ ਹੈ ਕਿ 50 ਕਰੋੜ ਤੋਂ ਵੱਧ ਉੱਥੇ ਜਿਹੜੇ ਪਬਲਿਕ ਨੇ ਉੱਥੇ ਮੱਥਾ ਟੇਕਿਆ ਔਰ ਸਨਾਨ ਕੀਤਾ ਤ੍ਰਿਵੇਣੀ ਸੰਗਮ ਦੇ ਵਿੱਚ ਜਿਹੜਾ ਇਹ ਯੋਗੀ ਜੀ ਨੇ ਜਿਹੜਾ ਉਪਰਾਲਾ ਚੱਕਿਆ ਸੀਗਾ ਕਿ ਹਰ ਵਰਗ ਨੂੰ ਹਰ ਸਮਾਜ ਨੂੰ ਨਿਯੋਤਾ ਦਿੱਤਾ ਸੀ ਖੁੱਲਾ ਨਿਯੋਤਾ ਔਰ ਹਰ ਇੱਕ ਨੇ ਹਰ ਵਰਗ ਨੇ ਹਰ ਇਨਸਾਨ ਨੇ ਹਰ ਇੱਕ ਜਾਤੀ ਨੇ ਹਰ ਜਾਤ-ਬਾਤ ਤੋਂ ਉੱਪਰ ਉੱਠ ਕੇ ਉਸ ਮਹਾਪਰਵ ਦਾ ਜਿਹੜਾ ਆਨੰਦ ਮਾਣਿਆ ਸੋ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਮੋਦੀ ਜੀ ਉਹਨਾਂ ਨੇ ਸਾਰਿਆਂ ਨੇ ਰਹਿਨੁਮਾਈ ਦੇ ਵਿੱਚ ਮਹਾਪਰਵ ਨੂੰ ਜਿਹੜੇ ਉਹਨਾਂ ਨੂੰ ਕਿਸੇ ਨੂੰ ਇਹ ਸੁਭਾਗਿਆ ਮਿਲਿਆ ਕਿ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਤੱਕ ਇਹ ਮੈਸੇਜ ਗਿਆ ਕਿ ਜਿਹੜਾ ਤਿਰਵਾਣੀ ਸੰਗਮ ਦੇ ਵਿੱਚ ਆ ਕੇ સ્ਨਾਣ ਕਰਨਾ ਇੱਕ ਆਪਣੇ ਆਪ ਦੇ ਵਿੱਚ ਇੱਕ ਊਰਜਾ ਪੈਦਾ ਕਰਨਾ ਬੜਾ ਪੋਜ਼ਿਟਿਵ ਮੈਸੇਜ ਹੈ ਕੀ ਅਸੀਂ ਤਾਂ ਕਹਿੰਨੇ ਨਾ ਵੀ ਅਸੀਂ ਕਈ ਲੋਕ ਅੰਧਵਿਸ਼ਵਾਸ ਦੀ ਗੱਲ ਕਰ ਲੈਂਦੇ ਆ ਬਟ ਉਹਦੇ ਵਿੱਚ ਆਪਾਂ ਕਹਿੰਨੇ ਕਿ ਬਹੁਤ ਵਿਦੇਸ਼ਾਂ ਤੋਂ ਗੋਰੇ-ਗੋਰੀਆਂ ਵੀ ਆਏ ਜਿਹੜੇ ਸਾਡੇ ਸਮਾਜ ਦੇ ਨਾਲ ਤਾਲੁਕ ਨਹੀਂ ਰੱਖਦੇ ਬਟ ਸਟਿਲ ਫੇ ਵੀ ਉਹ ਇਸ ਗੱਲ ਦੇ ਵਿੱਚ ਇੰਪੋਰਟੈਂਸ ਦੇਖਣ ਲਈ ਆਏ ਪੜ੍ਹ ਲਿਖ ਕੇ ਆਏ ਕਿ ਉੱਥੇ ਤ੍ਰਿਵੇਣੀ ਸੰਗਮ ਦੇ ਵਿੱਚ ਡੁਬਕੀ ਲਗਾਉਣ ਦਾ ਮਹੱਤਵ ਕੀ ਹੈ بڑے ਲੋਕਾਂ ਨੇ ਵਾਹ ਫਲਾਈਆਂ ਕਿ ਜੀ ਪਾਣੀ ਦੂਸ਼ਿਤ ਹੋ ਗਿਆ ਗੰਗਾ ਤਾਂ ਕਦੀ ਦੂਸ਼ਿਤ ਹੋ ਹੀ ਨਹੀਂ ਸਕਦੀ ਔਰ ਇੱਕ ਨਵਾਂ ਜਿਹੜਾ ਜਿਹੜੇ ਆਪਣੇ ਅਬਦੁਲ ਕਲਾਮ ਜੀ ਦੇ ਨਾਲ ਸਹਿਯੋਗੀ ਰਹੇ ਸਾਇੰਟਿਸਟ ਜੀ ਨੇ ਉਹਨਾਂ ਨੇ ਇਹ ਵੀ ਉਹਦੇ ਵਿੱਚ ਖੁਲਾਸਾ ਕਰ ਦਿੱਤਾ ਕਿ ਸ਼ਰੇਆਮ ਖੁਲਾਸਾ ਉਹਨਾਂ ਨੇ ਕੀਤਾ ਕਿ ਅਲਕਲਾਈਨ ਵਾਟਰ ਜਿਹੜਾ ਸਭ ਤੋਂ ਪਿਓਰਸ ਵਾਟਰ ਜਿਹੜਾ ਸੈਂਟੀਫਿਕਲੀ ਕਿਹਾ ਜਾਂਦਾ ਉਸ ਤੋਂ ਵੀ ਪਿਓਰ ਅੱਜ ਦੇ ਤਰੀਕੇ 'ਚ ਵੀ ਗੰਦਾ ਜਿਹਾ ਪਾਣੀ ਹੈ ਤ੍ਰਵੇਣੀ ਸੰਗਤ ਸੋ ਬੜੇ ਮਾਨ ਵਾਲੀ ਗੱਲ ਹੈ ਕਿ ਦੁਨੀਆ ਦੇ ਵਿੱਚੋਂ ਲੋਕਾਂ ਨੇ ਆ ਕੇ ਉੱਥੇ ਉਹਦਾ ਮਾਨ ਆਨੰਦ ਮਾਨਿਆ ਇਸੇ ਤਰ੍ਹਾਂ ਸਾਡੇ ਮਹਾ ਸ਼ੁਰੂ ਰਾਤਰੀ ਦਾ ਵੀ ਜਿਹੜਾ ਆਨੰਦ ਮਾਨਣ ਲਈ ਸਾਡੇ ਕੋਲ 12 ਤੋਂ ਵੀ ਬਹੁਤ ਦੂਰੋਂ ਦੂਰੋਂ ਸਾਡੀ ਨਗੋਦਰ ਦੀ ਸ਼ੋਭਾ ਯਾਤਰਾ ਦੇਖਣ ਲਈ ਔਰ ਇਹਦੇ ਚ ਭਾਗ ਲੈਣ ਦੇ ਲਈ ਬੜੀ ਦੂਰੋਂ ਦੂਰੋਂ ਇਹਦੇ ਚ ਯਾਤਰੀ ਵੀ ਆਉਂਦੇ ਬੜੇ ਸ਼ੁਕਰਗੁਜ਼ਾਰ ਹੈ ਪੁਲੀ ਸ਼ੰਕਰ ਦੇ ਔਰ ਤੁਹਾਡੀ ਸਾਰੀ ਸਮੂਚਿਤ ਜਿਹੜੀ ਮੀਡੀਆ ਦੀ ਟੀਮ ਮੇਰੀ ਪੁਨੀਤ ਜੀ ਢਿਗਰਾ ਸਾਹਿਬ ਸਾਡਾ ਇਹਨਾਂ ਸਾਰਿਆਂ ਦੇ ਅਸੀਂ ਸ਼ੁਕਰਗੁਜ਼ਾਰ ਇਸ ਕਰਕੇ ਐਕਸਟਰਾ ਆਰਡੀਨਰੀ ਕਿ ਇਹ ਹਰ ਇੱਕ ਵਰਗ ਦੇ ਉੱਪਰ ਉੱਠ ਕੇ ਹਰ ਇੱਕ ਇਵੈਂਟ ਨੂੰ ਬੜੇ ਸਮੂਚੇ ਤਰੀਕੇ ਦੇ ਨਾਲ ਇਹਨੂੰ ਕਵਰ ਕਰਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਔਰ ਪ੍ਰਸ਼ਾਸਨ ਨੂੰ ਵੀ ਗੁਹਾਰ ਕਰਦੇ ਆ ਪ੍ਰੈਕਟਿਸ ਕਰਨ ਲਈ ਕਿ ਕਿਰਪਾ ਕਰਕੇ ਮਾਹੌਲ ਨੂੰ ਸ਼ਾਂਤ ਰੱਖਿਆ ਜਾਏ ਔਰ ਪੂਰੀ ਆਪਣੀ ਜ਼ਿੰਮੇਵਾਰੀ ਦੇ ਨਾਲ ਇਹਨੂੰ ਤੈਤਲੋ ਨਿਭਾਇਆ ਜਾਵੇ। ਔਰ ਸਾਡੀ ਜਿਹੜੀ ਲਿਵਿੰਗ ਇੰਡੀਆ ਨਿਊਜ਼ ਜਿਹੜੇ ਪੁਨੀਤ ਜੀ ਜਾਨੂ ਹਰ ਵਰਗ ਦੇ ਉੱਤੇ ਉੱਠ ਕੇ ਇਹਦੇ ਚ ਕਦੀ ਵੀ ਇਹਨਾਂ ਨੇ ਭੇਤ ਭਾਵ ਨਹੀਂ ਰੱਖਿਆ ਵੀ ਮੈਂ ਕਿਸੇ ਇੱਕ ਪਾਰਟੀ ਵਿਸ਼ੇਸ਼ ਦਾ ਕੁਝ ਕੰਮ ਕਰਨਾ। ਇਹਨਾਂ ਨੇ ਇਹਨੇ ਮਾਨ ਸਨਮਾਨ ਦੇ ਨਾਲ ਇੱਕ ਚੰਗਾ ਬੈਸੇ ਹੀ ਦਿੰਦੇ ਆ ਕਿ ਸਾਡੀ ਯੂਨਿਟੀ ਹਰ ਇੱਕ ਵਰਗ ਦੀ ਹਰ ਇੱਕ ਪ੍ਰੈਸ ਕਲੱਬ ਦੀ ਯੂਨਿਟੀ ਬਣੀ ਹੈ ਬਹੁਤ ਅੱਛਾ ਮਾਨ ਮਹਿਸੂਸ ਹੁੰਦਾ ਸਾਨੂੰ ਕਿ ਤੁਸੀਂ ਜਿੰਨੇ ਚੰਗੇ ਤਰੀਕੇ ਦਾ ਦੀ ਕਵਰੇਜ ਕਰਦੇ ਹੋ। ਔਰ ਬਹੁਤ ਵਧੀਆ ਤਰੀਕੇ ਨਾਲ ਨੇਚਰ ਦੇ ਨਾਲ ਤੁਸੇ ਨੂੰ ਅੱਗੇ ਪ੍ਰਸਾਰਿਤ ਕਰਦੇ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਸਭ ਦਾ ਔਰ ਪੂਰੇ ਦਿਵਾਸੀਆਂ ਨੂੰ ਨਗਰ ਨਿਵਾਸੀਆਂ ਨੂੰ ਫਿਰ ਤੋਂ ਇਸ ਮਹਾਦੇਵ ਪਰਵ ਦੀਆਂ ਮਹਾਸ਼ਿਵਰਾਤਰੀ ਪਰਵ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਨਮਹ ਪਾਰਵਤੀ ਪਤੇ ਹਰ ਹਰ ਮਹਾਦੇਵ ਸਭ ਦੀਆਂ ਦੇ ਸਾਰੀਆਂ ਸ਼ੁਭ ਕਾਮਨਾਵਾਂ ਜਿਦਾ ਕਿ ਪਹਿਲਾਂ ਆਪਣੇ ਕਾਰਜਕਰਤਾਵਾਂ ਨੇ ਦੱਸਿਆ ਕੀ ਇੱਕ ਦशक ਹੋ ਗਿਆ ਆਪਾਂ ਨੂੰ ਤੇ ਇੱਕ ਸਨਾਤਨਤਾ ਦੀ ਜਿਹੜੀ ਇੱਕ ਲਹਿਰ ਆ ਉਹ ਪੂਰੇ ਹਿੰਦੁਸਤਾਨ ਦੀ ਨਹੀਂ ਪੂਰੇ ਵਰਲਡ ਦੇ ਵਿੱਚ ਉਹ ਚੱਲ ਰਹੀ ਆ ਲੋਕ ਦੂਰੋਂ ਦੂਰੋਂ ਸਨਾਤਨ ਨੂੰ ਦੇਖਣ ਆ ਰਹੇ ਆ ਸਨਾਤਨ ਨੂੰ ਸਮਝਣ ਆ ਰਹੇ ਆ ਔਰ ਅਸੀਂ ਬੜੇ ਬੜੇ ਭਾਗੀ ਆ ਕਿ ਪਹਿਲਾਂ ਵੀ ਗੱਲ ਹੋ ਰਹੀ ਸੀ ਕਿ ਅਸੀਂ ਪੀਰਾਂ ਦੀ ਇਸ ਧਰਤੀ ਨੂੰ ਕੁਦਰਤ ਤੇ ਜਨਮ ਲਿਆ ਔਰ ਸਾਡੇ ਵੀ ਇੱਥੇ ਉਤਸਵ ਕਮੇਟੀ ਔਰ ਸਾਡੇ ਵੀ ਜਿਹੜੇ ਯੋਜਕ ਆ ਉਹ ਕੋਈ ਕਮੀ ਨਹੀਂ ਰਹਿਣ ਦੇ ਰਹੇ ਔਰ ਫਿਰ ਉਹੀ ਗੱਲ ਆ ਰਹੀ ਆ ਕਿ ਸਭ ਤੋਂ ਜ਼ਿਆਦਾ ਜਿਹੜੀ ਵਧਾਈ ਆ ਉਹ ਪੱਤਰਕਾਰਾਂ ਨੂੰ ਆ ਉਹ ਸੋਸ਼ਲ ਮੀਡੀਆ ਦੇ ਵਰਕਰਸ ਨੂੰ ਆ ਜਿਹੜੇ ਕਿ ਛੋਟੇ-ਛੋਟੇ ਸ਼ਹਿਰਾਂ ਨੂੰ ਬਹੁਤ ਅੱਗੇ ਤੱਕ ਇਸ ਸਨਾਤਨ ਨੂੰ ਦਿਖਾ ਰਹੇ ਆ ਉਹ ਰਾਜਾ ਇੱਕ ਮੈਗਨਾ ਕਿ ਝੜਕ ਪੂਰੇ ਸ਼ਹਿਰ ਨੂੰ ਦਿਖਾਈ ਜਾਊਗੀ ਕਿ ਇੱਕ ਛੋਟਾ ਜਿਹਾ ਸ਼ਹਿਰ ਔਰ ਕਿੰਨੇ ਵੱਡੇ ਪੱਧਰ ਦੇ ਉੱਤੇ ਇਸ ਸਨਾਤਨ ਪਰਵ ਇੱਥੇ ਮਨਾਇਆ ਜਾ ਰਿਹਾ ਵਾ ਔਰ ਅਸੀਂ ਸੁਣਦੇ ਹੁੰਦੇ ਸੀ ਵੀ ਲੋਕ ਮੇਲੇ ਦੇਖਣ ਐਨਆਰਆਈ ਬਾਹਰੋਂ ਆਉਂਦੇ ਆ ਪਰ ਪਤਾ ਚੱਲਿਆ ਵੀ ਇਸ ਵਾਰ ਬਹੁਤ ਸਾਰੇ ਐਨਆਰਆਈ ਜਿਹੜੇ ਆ ਉਹ ਸਪੈਸ਼ਲੀ ਇੱਕ ਯੋਗਦਾਨ ਵੀ ਭੇਜ ਰਹੇ ਆ ਉਸ ਤੋਂ ਇਲਾਵਾ ਇ ਤੇ ਮੇਰੀ ਦਾ ਸਾਰੇ ਨਗਰ ਵਾਸੀਆਂ ਨੂੰ ਇਹੀ ਅਪੀਲ ਆ ਕਿ ਤਨ ਮਨ ਧਨ ਨਾਲ ਅਸੀਂ ਇਸ ਪਰਬ ਦੇ ਵਿੱਚ ਹਿੱਸਾ ਭਾਈਏ ਤੇ ਸਰੀਰਕ ਤੌਰ ਤੇ ਵੀ ਅਸੀਂ ਸ਼ਾਮਲ ਹੋਈਏ ਔਰ ਮਾਨਸਿਕ ਤੌਰ ਤੇ ਵੀ ਅਸੀਂ ਆਪਣੇ ਮੀਡੀਆ ਦੇ ਮਾਧਿਅਮ ਨਾਲ ਇਹਨੂੰ ਅੱਗੇ ਪਹੁੰਚਾਈਏ ਔਰ ਆਪਣੀ ਜਿਹੜੀ ਨੇਕ ਕਮਾਈ ਆ ਉਹਦੇ ਵਿੱਚੋਂ ਵੀ ਕੁਝ ਆਪਣਾ ਅੰਸ਼ ਕੱਢਦੇ ਹੋਏ ਇਸ ਪਰਬ ਨੂੰ ਬਹੁਤ ਅੱਗੇ ਲੈ ਕੇ ਜਾਈਏ ਔਰ ਡੇਢ ਸਾਰੀ ਸ਼ੁਭ ਕਾਮਨਾਵਾਂ ਮਾ ਹੌਸਲਾਤ